ਅੱਜ ਪਟਿਆਲਾ ਦੇ ਫਿਜੀਕਲ ਕਾਲਜ ਦੇ ਸਟੂਡੈਂਟਸ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕਾਲਜ ਦੇ ਬਾਹਰ ਮੈਨੇਜਮੈਂਟ ਦੇ ਖਿਲਾਫ ਰੋਸ ਵਜੋਂ ਧਰਨਾ ਪ੍ਰਦਰਸ਼ਨ ਕੀਤਾ ਅਤੇ ਦੱਬ ਕੇ ਨਾਅਰੇਬਾਜ਼ੀ ਵੀ ਕੀਤੀ। ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਪ੍ਰਦਰਸ਼ਨ ਚੱਲ ਰਿਹਾ ਫਿਜ਼ੀਕਲ ਕਾਲਜ ਦੇ ਬਾਹਰ, ਕੀ ਕਾਰਨ ਕੀ ਨੇ?
ਵੀਰ ਜੀ, ਉਹਦਾ ਕਾਰਨ ਇਹ ਆ ਵੀ ਸਾਡੇ ਕਾਲਜ ਦੀਆਂ ਕਈ ਸਟੂਡੈਂਟ ਨੂੰ ਪ੍ਰੋਬਲਮ ਆ ਰਹੀਆਂ ਨੇ, ਵੀ ਜਿਵੇਂ ਸਾਡਾ ਬੈਡਮਿੰਟਨ ਹਾਲ ਆ, ਬਾਕਸਿੰਗ ਹਾਲ ਆ, ਜਿਮ ਹੈ, ਵਾਸ਼ਰੂਮ ਆ ਜਾਂ ਵਹੀਕਲ ਰਿਲੇਟਡ, ਉਹ ਕਈ ਦਿੱਕਤਾਂ ਨੇ ਕਾਲਜ ਦੀਆਂ, ਵੀ ਬੱਚੇ ਲਗਾਤਾਰ ਕਹਿ ਰਹੇ ਆ ਵੀ ਉਹਨਾਂ ਦਾ ਕੋਈ ਹੱਲ ਨਹੀਂ ਹੋ ਰਿਹਾ। ਸਭ ਤੋਂ ਪਹਿਲਾਂ ਸਾਡੀ ਬੈਡਮਿੰਟਨ ਹਾਲ ਦਾ ਗਾ ਵੀ ਬੈਡਮਿੰਟਨ ਹਾਲ 'ਚ ਅਕੈਡਮੀ ਚਲਾਈ ਜਾ ਰਹੀ ਆ ਤੇ ਜਿਹੜੇ ਕਾਲਜ ਦੇ ਸਟੂਡੈਂਟ ਆ, ਉਹਨਾਂ ਨਾਲ ਉਹਨਾਂ ਦਾ ਮਤਲਬ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਪਹਿਲਾਂ ਉੱਥੇ ਸਾਨੂੰ ਜਦੋਂ ਕੋਰਟ ਮਿਲਿਆ ਤਾਂ ਕੋਚ ਦੁਆਰਾ ਵੀਡੀਓ ਬਣਾਈ ਗਈ ਆ, ਕੁੜੀਆਂ ਖੇਡ ਰਹੀਆਂ ਸੀ, ਜੋ ਵੀ ਖੇਡ ਰਹੇ ਸੀ, ਬੱਚੇ ਖੇਡ ਰਹੇ ਸੀ ਉੱਥੇ, ਵੀ ਉਹਦਾ ਕੋਈ ਮਤਲਬ ਨਹੀਂ ਬਣਦਾ ਸੀਗਾ। ਜਦੋਂ ਆਪਦੇ ਬੱਚੇ ਖੇਡ ਰਹੇ ਸੀ ਉਦੋਂ ਵੀਡੀਓ ਨਹੀਂ ਬਣਾਈ, ਬਾਅਦ ਚ ਵੀਡੀਓ ਬਣਾਈ ਆ ਸਾਡੀ, ਪਤਾ ਨਹੀਂ ਕਿਸ ਮੋਟਿਵ ਲਈ ਬਣਾਈ ਆ, ਕੁੜੀਆਂ ਖੇਡ ਰਹੀਆਂ ਸੀ ਉੱਥੇ।
ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਸਮੱਸਿਆ ਉਹਦੇ ਚ ਇਹੀ ਆ ਰਹੀ ਹੈ ਵੀ ਸਾਨੂੰ ਕੋਚ ਆ ਜਿਹੜਾ, ਉਹ ਤੋਂ ਪਰਮਿਸ਼ਨ ਲੈਣੀ ਪੈ ਰਹੀ ਹੈ। ਸਾਡੇ ਕਾਲਜ ਦੀ ਪ੍ਰਾਪਰਟੀ ਹੈ, ਵੀ ਸਾਨੂੰ ਹੀ ਕਿਉਂ ਪਰਮਿਸ਼ਨ ਲੈਣੀ ਪੈ ਰਹੀ ਹੈ ਕਾਲਜ ਦੇ ਸਟੂਡੈਂਟ ਨੂੰ? ਵੀ ਕਾਲਜ ਦੀ ਪ੍ਰਾਪਰਟੀ ਆ, ਕਾਲਜ ਦਾ ਗਰਾਊਂਡ ਆ, ਕਾਲਜ ਦੇ ਬੱਚਿਆਂ ਨੂੰ ਹੀ ਉੱਥੇ ਨਹੀਂ ਖੇਡਣ ਦਿੱਤਾ ਜਾ ਰਿਹਾ। ਉਹ ਜਿਹੜਾ ਕੋਚ ਆ ਜਾਂ ਕੁਝ ਵੀ ਆ, ਉੱਥੋਂ ਦੀ ਮੈਨੇਜਮੈਂਟ ਆ, ਉਹਨੂੰ ਲੋਕ ਲਗਾ ਦਿੰਦੀ ਹੈਗੀ। ਉਸ ਤੋਂ ਬਾਅਦ ਜੇ ਬੱਚੇ ਪ੍ਰੈਕਟਿਸ ਕਰਦੇ ਆ ਤਾਂ ਉੱਥੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਸਪੈਸ਼ਲ ਸ਼ੂਜ਼ ਲੈ ਕੇ ਆਓ, ਇੱਦਾਂ ਕਰੋ, ਉੱਦਾਂ ਕਰੋ। ਬੱਚੇ ਕੋਚ ਅੰਡਰ ਨਹੀਂ ਪ੍ਰੈਕਟਿਸ ਕਰਨਾ ਚਾਹੁੰਦੇ, ਆਪਦੀ ਮਰਜ਼ੀ ਨਾਲ ਆ, ਉਹਨਾਂ ਨੂੰ ਉੱਥੇ ਐਂਟਰੀ ਨਹੀਂ ਦਿੱਤੀ ਜਾ ਰਹੀ। ਹਾਂਜੀ, ਅਸੀਂ ਐਪਲੀਕੇਸ਼ਨਾਂ ਦਿੱਤੀਆਂ ਨੇ, ਸਾਨੂੰ ਐਪਲੀਕੇਸ਼ਨਾਂ ਦੇ ਕੇ ਪਰਮਿਸ਼ਨ ਲੈਣੀ ਪੈ ਰਹੀ ਹੈ, ਫਿਰ ਵੀ ਉਹਦਾ ਕੋਈ ਪੱਕਾ ਸੋਲੂਸ਼ਨ ਨਹੀਂ ਹੋ ਰਿਹਾ। ਵੀ ਸਾਡੀ ਮੰਗ ਇਹ ਹੈ ਵੀ ਸਾਨੂੰ ਹੀ ਕਾਲਜ ਦਾ ਪ੍ਰਾਪਰਟੀ ਹੈ, ਕਾਲਜ ਦੇ ਬੱਚਿਆਂ ਨੂੰ ਕਿਉਂ ਪਰਮਿਸ਼ਨ ਲੈਣੀ ਪੈ ਰਹੀ ਹੈਗੀ? ਬਾਕਸਿੰਗ ਹਾਲ ਦੀ ਜਿਹੜੀ ਸਾਡੀ ਪਰਮਿਸ਼ਨ ਸੀਗੀ, ਬਾਕਸਿੰਗ ਹਾਲ 'ਚ ਉੱਥੇ ਕਿਸੇ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਬਾਕਸਿੰਗ ਹਾਲ ਦੀ ਸਾਨੂੰ ਪ੍ਰੋਬਲਮ ਆ ਰਹੀ ਹੈਗੀ। ਉਸ ਤੋਂ ਬਾਅਦ ਜੇ ਕੋਈ ਬੱਚਾ ਉੱਥੇ ਐਂਟਰ ਹੁੰਦਾ ਨਹੀਂ, ਉਹਨਾਂ ਨੂੰ ਜਿਹੜਾ ਕੋਚ ਅੰਡਰ ਪ੍ਰੈਕਟਿਸ ਕਰੂਗਾ ਉਹੀ ਜਾਊਗਾ। ਅੱਧੇ ਬੱਚਿਆਂ ਨੇ ਈਵਨ ਕਿ ਬਾਕਸਿੰਗ ਹਾਲ ਕਦੋਂ ਦਾ ਬਣਿਆ ਦੇਖਿਆ ਤੱਕ ਨਹੀਂ, ਅੰਦਰ ਉਹਨਾਂ ਨੂੰ ਜਾਣ ਤੱਕ ਨਹੀਂ ਦਿੱਤਾ ਗਿਆ। ਜਿੰਮ ਬਣੀ ਆ, ਇੱਕ ਮਹੀਨਾ ਜਿੰਮ ਖੁੱਲ੍ਹਦੀ ਆ, ਉਸ ਤੋਂ ਬਾਅਦ ਬੰਦ ਹੋ ਗਈ ਆ। ਕਾਲਜ ਦੇ ਬੱਚਿਆਂ ਨੂੰ ਜਿੰਮ ਨਹੀਂ ਲਾਉਣ ਦਿੱਤੀ ਜਾ ਰਹੀ, ਉਸ ਤੋਂ ਬੰਦ ਹੀ ਰਹਿੰਦੀ ਹੈ ਜਿੰਮ, ਕਦੇ ਕਹਿੰਦਾ ਕੁਛ, ਕਦੇ ਕੁਛ। ਉਹਦਾ ਕੋਈ ਪੱਕਾ ਸਾਡਾ ਸੋਲੂਸ਼ਨ ਨਹੀਂ ਹੋ ਰਿਹਾ। ਅਸੀਂ ਬਹੁਤ ਵਾਰੀ ਪਰਮਿਸ਼ਨ ਲੈ ਚੁੱਕੇ ਹਾਂ, ਦੱਸ ਚੁੱਕੇ ਹਾਂ, ਉਹਦਾ ਕੋਈ ਸਾਡਾ ਹੱਲ ਨਹੀਂ ਹੋਇਆ। ਕਾਲਜ ਮੈਨੇਜਮੈਂਟ ਨੂੰ ਅਸੀਂ ਬਹੁਤ ਵਾਰੀ ਐਪਲੀਕੇਸ਼ਨਾਂ ਵੀ ਦੇ ਚੁੱਕੇ ਹਾਂਗੇ। ਉਸ ਤੋਂ ਬਾਅਦ ਸਾਡੇ ਜਿਹੜੇ ਵਹੀਕਲ ਆ, ਇਕੱਲੇ ਕਾਲਜ ਸਟੂਡੈਂਟ ਦੇ ਵਹੀਕਲ ਆ ਜਿਹੜੇ ਪਾਰਕਿੰਗ 'ਚ ਲੱਗਦੇ ਆ, ਉਹਨਾਂ ਦੇ ਵਹੀਕਲ ਬੰਦ ਆਗੇ। ਉਸ ਤੋਂ ਬਾਅਦ ਜਿਹੜੇ ਅਕੈਡਮੀ ਵਾਲੇ ਬੱਚੇ ਆ ਜਾਂ ਬਾਹਰ ਦੇ ਬੱਚੇ ਆ ਰਹੇ ਆ, ਆਊਟਸਾਈਡਰ, ਉਹਨਾਂ ਦੇ ਸਾਰਿਆਂ ਦੇ ਵਹੀਕਲ ਅੰਦਰ ਘੁੰਮਦੇ ਆ। ਕਿਸੇ ਬੱਚੇ ਦਾ ਕੋਈ ਹਾਦਸਾ ਹੋ ਗਿਆ, ਅੰਦਰ ਗੱਡੀਆਂ ਲੈ ਕੇ ਜਾ ਰਹੇ ਆ, ਕੁਝ ਵੀ ਆ ਰਹੇ ਆ, ਉਹਨਾਂ ਦੇ ਵਹੀਕਲ ਕਿਉਂ ਨਹੀਂ ਪਾਰਕਿੰਗ 'ਚ ਲੱਗਣ ਲੱਗ ਰਹੇ?
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨ ਸ਼ਰਮਾ ਹੈ ਜੀ।
ਬਾਈ ਜੀ, ਫਿਜ਼ੀਕਲ ਕਾਲਜ ਦੇ ਬਾਹਰ ਧਰਨਾ ਪ੍ਰਦਰਸ਼ਨ ਚੱਲ ਰਿਹਾ, ਕੀ ਕਾਰਨ ਕੀ ਨੇ, ਕੀ ਮੰਗਾਂ ਨੇ?
ਸਰ, ਸਾਡੀ ਨਾ ਮਤਲਬ ਬਹੁਤ ਧੱਕੇਸ਼ਾਹੀ ਹੋ ਰਹੀ ਹੈ ਸਾਡੇ ਜਿਹੜੇ ਵੀ ਸਟੂਡੈਂਟ ਆ ਕਾਲਜ ਦੇ, ਤੇ ਸਾਡੀ ਥੋੜੀ ਚਾਰ ਪੰਜ ਡਿਮਾਂਡਾਂ ਨੇ, ਤਾਂ ਕਰਕੇ ਅਸੀਂ ਇੱਥੇ ਬਾਹਰ ਧਰਨਾ ਲਾਇਆ ਹੋਇਆ। ਸਭ ਤੋਂ ਪਹਿਲੀ ਡਿਮਾਂਡ ਹੈ ਸਾਡੀ ਬੈਡਮਿੰਟਨ ਹਾਲ ਹੈ ਕਾਲਜ ਦੇ ਅੰਦਰ। ਕਾਲਜ ਦੇ ਅੰਦਰ ਉੱਥੇ ਨਾ ਅਕੈਡਮੀ ਚੱਲ ਰਹੀ ਹੈ ਬੈਡਮਿੰਟਨ, ਤੇ ਜਿਹੜੇ ਉਧਰ ਦੇ ਬੱਚੇ ਆ ਜਾਂ ਕੋਚ ਆ, ਇਕੱਲੇ ਉਹ ਪ੍ਰੈਕਟਿਸ ਕਰ ਰਹੇ ਆ ਉਧਰ। ਜਿਹੜੇ ਸਾਡੇ ਕਾਲਜ ਦੇ ਸਟੂਡੈਂਟ ਆ ਜਾਂ ਜਿਹੜੇ ਹੋਰ ਮਤਲਬ ਪ੍ਰੈਕਟਿਸ ਕਰਨਾ ਚਾਹੁੰਦੇ ਆ, ਇੱਥੇ ਜਿਹੜੇ ਬੱਚੇ ਆ, ਉਹਨਾਂ ਨੂੰ ਉੱਥੇ ਵੜਨ ਨਹੀਂ ਦਿੰਦੇ ਅੰਦਰ। ਕਹਿੰਦੇ ਜਾਂ ਤਾਂ ਤੁਸੀਂ ਆਪਣੇ ਸ਼ੂਜ਼ ਬਦਲ ਕੇ ਆਓ, ਜਿਹੜੇ ਬੈਡਮਿੰਟਨ ਮੈਟ ਲੱਗੇ ਹੋਏ, ਕਹਿੰਦੇ ਉਹਦੇ ਉੱਪਰ ਆਪਣੇ ਸ਼ੂਜ਼ ਬਦਲ ਕੇ ਆਓ, ਜਾਂ ਕਹਿੰਦੇ ਤੁਸੀਂ ਜੁੱਤੇ ਕੱਢ ਕੇ ਆਪਣਾ ਉਹ ਕਰੋ ਜਿਹੜਾ ਵੀ ਤੁਸੀਂ ਆਪਣਾ ਖੇਡਣਾ। ਜਾਂ ਉਹ ਆਪਣਾ ਇਹ ਕਰਦੇ, ਜਦੋਂ ਸਾਡੀ ਐਕਟੀਵਿਟੀ ਹੁੰਦੀ ਸ਼ਾਮ ਨੂੰ, ਉਹ ਬੰਦ ਕਰ ਦਿੰਦੇ ਆ ਉਹਨੂੰ ਕੋਰਟ ਨੂੰ ਹੀ, ਕਹਿੰਦੇ ਇੱਥੇ ਐਂਟਰੀ ਨਹੀਂ ਹੈਗੀ ਤੁਹਾਡੀ। ਉਸ ਤੋਂ ਬਾਅਦ ਜਿਹੜੇ ਸਾਡੇ ਵਹੀਕਲ ਆ ਸਰ, ਜਿਹੜੇ ਕਾਲਜ ਦੇ ਸਟੂਡੈਂਟ ਆ, ਉਹਨਾਂ ਦੇ ਵਹੀਕਲ ਤਾਂ ਇੱਥੇ ਪਾਰਕਿੰਗ 'ਚ ਲਵਾ ਦਿੰਦੇ ਬਾਹਰ ਹੀ, ਤੇ ਜਿਹੜੇ ਬਾਕੀ ਆਊਟਸਾਈਡਰ ਬੈਡਮਿੰਟਨ ਵਾਲੇ ਬੱਚੇ ਆ, ਕੋਚ ਆ ਜਾਂ ਉਹਨਾਂ ਦੇ ਪੇਰੈਂਟਸ ਆ, ਉਹ ਤੋਂ ਬਾਅਦ ਜਿਹੜੇ ਯੂਨੀਵਰਸਿਟੀ ਆ ਜਿੱਥੇ ਜਿਹਦੇ ਅੰਡਰ ਕਾਲਜ ਆ, ਉਹਨਾਂ ਦੇ ਬੱਚੇ ਆ ਸਾਰੇ, ਉਹ ਸਾਰੇ ਅੰਦਰ ਆਪਣੇ ਵਹੀਕਲ ਲੈ ਕੇ ਜਾਂਦੇ ਸਿਰੇ। ਉਹਨਾਂ ਨੇ ਐਂ ਕਰਕੇ ਜਿਵੇਂ ਉਧਰ ਪਾਰਕਿੰਗ ਹੋਵੇ। ਉਧਰ ਇੱਕ ਦੋ ਵਾਰ ਤਾਂ ਸਾਡੇ ਬੱਚੇ ਬਚੇ ਆ, ਉਹਨਾਂ ਦੇ ਮਤਲਬ ਸੱਟ ਲੱਗਣ ਲੱਗੀ ਸੀ। ਉਹ ਕਈ ਜਣੇ ਇਹੋ ਜਿਹੇ ਹੁੰਦੇ ਜਿਹੜੇ ਬਹੁਤ ਤੇਜ਼ ਲੈ ਕੇ ਜਾਂਦੇ ਉਧਰ ਵਹੀਕਲ। ਇੱਕ ਦੋ ਵਾਰ ਬੱਚੇ ਬਚਦੇ ਬਚਦੇ ਰਹਿ ਗਏ, ਸਾਡੀ ਐਕਟੀਵਿਟੀ ਹੁੰਦੀ ਉਧਰ। ਤੇ ਉਸ ਤੋਂ ਬਾਅਦ ਸਾਡੇ ਇੱਕ ਬਾਕਸਿੰਗ ਹਾਲ ਹੈ ਇੱਧਰ, ਉਧਰ ਇਕੱਲੇ ਨਾ ਕੋਚ ਦੇ ਅੰਡਰ ਜਿਹੜੇ ਬੱਚੇ ਕੰਮ ਕਰਦੇ, ਮਤਲਬ ਪ੍ਰੈਕਟਿਸ ਕਰਦੇ ਆ, ਉਹਨਾਂ ਨੂੰ ਇਕੱਲਿਆਂ ਨੂੰ ਪ੍ਰੈਕਟਿਸ ਕਰਨ ਦਿੰਦੇ। ਹੋਰ ਗੇਮ ਵਾਲੇ, ਜਿਵੇਂ ਉਹਦੇ ਨਾਲ ਦੀ ਗੇਮ ਆ, ਜਿਵੇਂ ਬੂਸ਼ ਹੋ ਗਈ, ਟਾਈਕਵਾਂਡੋ ਹੋ ਗਈ, ਡੰਮੀ ਬਣੇ ਹੋਏ, ਉਧਰ ਉਹਨਾਂ ਨੂੰ ਪ੍ਰੈਕਟਿਸ ਨਹੀਂ ਕਰਨ ਦਿੰਦੇ। ਇੱਕ ਵਾਰ ਗਏ, ਉਹਨਾਂ ਨੂੰ ਉਸੇ ਟਾਈਮ ਭਜਾ ਦੋ ਉਧਰੋਂ, ਕਹਿੰਦਾ ਇਹ ਤਾਂ ਇਕੱਲਾ ਬਾਕਸਿੰਗ ਹਾਲ ਆ, ਇੱਧਰ ਨਾ ਤਾਂ ਦੂਜੇ ਬੱਚੇ ਆਣਗੇ, ਨਾ ਜਿਨ੍ਹਾਂ ਨੇ ਗੇਮ ਕਰਨੀ ਆ, ਕੋਈ ਵੀ ਕਰਨੀ ਆ, ਆਪਣਾ ਬਾਹਰੋਂ ਆਓ।
ਇਹੋ ਜਿਹਾ ਵਤੀਰਾ ਤੁਹਾਡੇ ਨਾਲ ਕਿਉਂ ਕਰਿਆ ਯਾਰ? ਤੁਸੀਂ ਤਾਂ ਕਾਲਜ 'ਚ ਪੜ੍ਹ ਰਹੇ ਹੋ, ਫਿਰ ਵੀ ਇਹੋ ਜਿਹਾ?
ਉਹੀ ਤਾਂ ਮੇਨ ਗੱਲ ਸਾਨੂੰ ਸਮਝ ਹੀ ਨਹੀਂ ਆ ਰਹੀ ਵੀ ਸਾਡੇ ਨਾਲ ਕਾਹਤੋਂ ਹੋ ਰਿਹਾ, ਤਾਂ ਹੀ ਤਾਂ ਅਸੀਂ ਬਾਹਰ ਖੜੇ ਹਾਂ ਅੱਜ।
ਕੋਈ ਕੰਪਲੇਂਟ, ਕੋਈ ਬੈਠ ਕੇ ਔਨ the table ਗੱਲ ਕਰੀਏ ਤੁਸੀਂ?
ਔਨ the table ਅਸੀਂ ਅਜੇ ਸੁਪਰਡੈਂਟ ਨਾਲ ਗੱਲ ਕੀਤੀ ਆ, ਹੁਣ ਦੱਸਿਆ ਉਹਨਾਂ ਨੂੰ, ਉਹ ਕਹਿੰਦੇ ਵੀ ਜਾਂ ਤਾਂ ਤੁਹਾਡਾ ਹਫਤੇ 'ਚ ਗੱਲ ਕਰ ਦਿੰਦੇ, ਮਤਲਬ ਗੱਲ ਕਰ ਲਾਂਗੇ ਵੀ ਹੱਲ ਹੋ ਜਾਊਗਾ ਤੁਹਾਡਾ। ਅਸੀਂ ਕਿਹਾ ਵੀ ਸਾਡੀ ਗੱਲ ਪ੍ਰਿੰਸੀਪਲ ਸਰ ਨਾਲ ਕਰਾ ਦਿਓ, ਅਸੀਂ ਸਿੱਧੀ ਉਹਨਾਂ ਨਾਲ ਗੱਲ ਕਰਨੀ ਆ। ਉਹ ਜਦੋਂ ਸਾਡੇ ਨਾਲ ਗੱਲ ਕਰ ਲੈਣਗੇ, ਅਸੀਂ ਉਹਨਾਂ ਨੂੰ ਸਾਰੇ ਆਪਣੇ ਦੁੱਖ ਸੁਣਾ ਦਾਂਗੇ ਜਿਹੜੇ ਵੀ ਹੈਗੇ ਆ ਜੀ। ਉਸ ਤੋਂ ਬਾਅਦ ਜੋ ਵੀ ਹੱਲ ਹੋਊਗਾ ਦੇਖਿਆ ਜਾਊਗਾ ਜੀ।